ਚੇਤਾ ਦਿਨ ਕੁੱਲ ਉਧਾਰਿਆ ਸਲੋਕ ਮਹਲਾ 5 ਅੰਦਰ ਹੋਵੰਨਾ ਬਾਰੋਵੰਨਾ ਕੂੜੀ ਕੂੜੀ ਗਾਵੇ ਦੇਹੀ ਤੋ ਐ ਚੱਕਰ ਬਣਾਏ ਮਾਇਆ ਨੂੰ ਬੋਹਤਾਵੇ ਅੰਦਰ ਮਹਿਲ ਨਾ ਉਤਰੈ ਹੋ ਮੈਂ ਫਿਰ ਫਿਰ ਆਵੇ ਜਾਵੇ ਨੀਂਦ ਵਿਆਪਿਆ ਕਾਮ ਸੰਤਾਪਿਆ ਮੁੱਖ ਹਉ ਹਰ ਹਰ ਕਾ ਆਵੇ ਬੈਸ ਨੋ ਨਾਮ ਕਰਮ ਹਉ ਜੁਗਤਾ ਤੋਹ ਕੁੱਟੇ ਕਿਆ ਫਲ ਪਾਵੇ ਹੰਸਾਂ ਵਿੱਚ ਬੈਠਾ ਬਗ ਨਾ ਬਣਈ ਨਿਤ ਬੈਠਾ ਮੱਛੀ ਨੂੰ ਤਾਰ ਲਾਵੇ ਜਾਂ ਹੰਸ ਸੁਭਾ ਵਿਚਾਰ ਕਰ ਦੇਖਣ ਤਾਂ ਬੱਗਾ ਨਾਲ ਜੋੜ ਕਦੇ ਨਾ ਆਵੇ ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾ ਪਾਲਣ ਜਾਵੇ ਉਡਰਿਆ ਵਿਚਾਰਾ ਬਗਲਾ ਮਤਹੁ ਐ ਮੰਨ ਲਖਾਵੇ ਜਿਤ ਕੋ ਲਾਇਆ ਤਿਤ ਹੀ ਲਾਗਾ ਕਿਸ ਦੋਸ਼ ਦਿੱਚੈ ਜਾਂ ਹਰ ਏ ਮੈਂ ਭਾਵੇ ਸਤਗੁਰ ਸਰਵਰ ਰਤਨੀ ਭਰੂਰੇ ਜਿਸ ਪ੍ਰਾਪਤ ਸੋ ਪਾਵੇ ਸਿੱਖ ਹੰਸ ਸਰਵਰ ਇਕੱਠੇ ਹੋਏ ਸਤਗੁਰ ਕੈ ਹੁਕਮ ਆਵੇ ਰਤਨ ਪਦਾਰਥ ਮਾਨਕ ਸਰਵਰ ਭਰਪੂਰੇ ਖਾਏ ਖਰਚ ਰਹੇ ਟੋਟ ਨਾ ਆਵੇ ਸਰਵ ਰਹੰਸ ਦੂਰ ਨਾ ਹੋਈ ਕਰਤੇ ਇਵੇਂ ਭਾਵੇ ਜਨ ਨਾਨਕ ਜਿਸ ਦਾ ਮਸਤਕ ਭਾਗ ਧੁਰ ਲਿਖਿਆ ਸੋ ਸਿੱਖ ਗੁਰੂ ਪਹਿ ਆਵੇ ਆਪ ਤਰਿਆ ਕੁਟੰਬ ਸਭ ਤਾਰੀ ਸਭਾ ਸ੍ਰਿਸ਼ਟ ਛਡਾਵੇ ਮਹੱਲਾ ਪੰਜਵਾਂ ਪੰਡਤ ਅਖਾਏ ਬਹੁਤੀ ਰਾਹੀ ਕੋਰਣ ਮੋਠ ਜਨੇਹਾ ਅੰਦਰ ਮੋਹ ਨਿਤ ਭਰਮ ਵਿਆਪਿਆ ਤਿਸਤਸ ਨਾਹੀ ਦੇਹਾ ਕੂੜੀ ਆਵੇ ਕੂੜੀ ਜਾਵੇ ਮਾਇਆ ਕੀ ਨਿਤ ਜੋਹਾ ਸੱਚ ਕਹਿ ਤਾ ਸ਼ੋ ਹੋ ਆਵੇ ਅੰਤਰ ਬਹੁ ਤਾਰੂਹਾ ਵਿਆਪਿਆ ਦੁਰਮਤ ਕੋ ਬੁੱਧ ਕੋ ਮੂੜਾ ਮਨ ਲਾਗਾ ਤਿਸ ਮੋਹਾ ਠੱਗੈ ਸੀਤੀ ਠੱਗ ਰਾ ਲ ਆਇਆ ਸਾਥ ਭੇ ਇੱਕੋ ਜੇਹਾ ਸਤ ਗੁਰ ਸਰਹਾਫ ਨਦਰੀ ਵਿੱਚੋਂ ਕੱਢੈ ਤਾਂ ਉਗੜਿਆ ਆਇਆ ਲੋਹਾ ਬਹੁ ਤੇਰੀ ਥਾਈ ਰਲਾਰੇ ਰਲਾਰੇ ਦਿੱਤਾ ਉਗੜਿਆ ਪੜਦਾ ਅੱਗੇ ਆਏ ਖਲੋਹਾ ਸਤ ਗੁਰ ਕੀ ਜੇ ਸਰਣੀ ਆਵੈ ਫਿਰ ਮਨੂ ਰੋਹ ਕੰਚਨ ਹੋਹਾ ਸਤਗੁਰ ਨਰਵੈਰ ਪੁੱਤਰ ਸਤਰ ਸੁਮਾਨੀ ਔਗਣ ਕੱਟੇ ਕਰੇ ਸੁਧ ਦੇਹਾ ਨਾਨਕ ਜਿਸ ਧੁਰ ਮਸਤਕ ਹੋਵੈ ਲਿਖਿਆ ਤਿਸ ਸਤਗੁਰ ਨਾਲ ਸਨੇਹਾ ਅੰਮ੍ਰਿਤ ਬਾਣੀ ਸਤਗੁਰ ਪੂਰੇ ਕੀ ਜਿਸ ਕਿਰਪਾਲ ਹੋਵੈ ਤਿਸ ਹਿਰਦੈ ਵਸੇਹਾ ਆਵਣ ਜਾਣਾ ਤਿਸ ਕਾ ਕੱਟਿਐ ਸਦਾ ਸਦਾ ਸੁਖ ਹੋਹਾ ਪੌੜੀ ਜੋ ਤੁਧ ਪਹਾਣਾ ਜੰਤ ਸੋ ਤੁਧ ਬੁੱਝਈ ਜੋ ਤੁਧ ਪਹਾਣਾ ਜੰਤ ਸੋ ਦਰਗਾ ਸਿਜਈ ਜਿਸਨੋ ਤੇਰੀ ਨਦਰ ਹਉ ਮੈਂ ਤਿਸ ਗਈ ਜਿਸਨੋ ਤੂੰ ਸੰਤੁਸ਼ਟ ਕਲ ਮਲ ਤਿਸ ਖਈ ਜਿਸ ਕੈ ਸਵਾਮੀ ਵੱਲ ਨਿਰਭਉ ਸੋ ਭਈ ਜਿਸਨੋ ਤੂੰ ਕਿਰਪਾਲ ਸਚਾ ਸੋ ਥੀ ਜਿਸ ਨੂੰ ਤੇਰੀ ਮਇਆ ਨਾ ਪੋਹੈ ਅਗਨਈ ਤਿਸ ਨੂੰ ਸਦਾ ਦਿਆਲ ਜਿਨ ਗੁਰ ਤੇ ਮਤ ਲਈ ਸ਼ਲੋਕ ਮਹਲਾ 5 ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ ਸਦਾ ਸਦਾ ਜਪੀ ਤੇਰਾ ਨਾਮ ਸਤ ਗੁਰ ਪਾਏ ਪੈ ਮਨ ਤਨ ਅੰਤਰ ਵਸ ਦੁਖਾਂ ਨਾਸ ਹੋਏ ਹੱਥ ਦੇ ਆਪ ਰੱਖ ਵਿਆਪ ਹੈ ਭਉ ਨਾ ਕੋਈ ਗੁਣ ਗਾਵਣ ਦਿਨ ਰਹਿਣ ਏਤੇ ਕੰਮ ਲਾਈ ਸੰਤ ਜਮਾ ਕਹਿ ਸੰਗ ਹਉ ਮੈ ਰੋਗ ਜਾਇ ਸਰਬ ਨਿਰੰਤਰ ਖਸਮ ਏਕੋ ਰਵ ਰਹਿਆ ਗੁਰ ਪ੍ਰ사ਦੀ ਸੱਚ ਸਚੋ ਸਚ ਲਹਿਆ ਦਇਆ ਕਰਹੁ ਦਇਾਲ ਆਪਣੀ ਸਿਫਤ ਦੇਹੁ ਦਰਸ਼ਨ ਦੇਖ ਨਿਹਾਲ ਨਾਨਕ ਪ੍ਰੀਤਿ ਮਹੱਲਾ ਪੰਜਵਾਂ ਇੱਕੋ ਜੱਪੀਐ ਮਨ ਮਾਹੀ ਇੱਕਸ ਕੀ ਸਰਣਾਇ ਇੱਕਸ ਸਿਉ ਕਰ ਪਰਿਹੜੀ ਦੂਜੀ ਨਾਹੀ ਜਾਇ ਇੱਕੋ ਦਾਤਾ ਮੰਗਿਐ ਸਭ ਕਿਛ ਪੱਲੇ ਪਾਈ ਮਨ ਤਨ ਸਾਸ ਗਰਾਸ ਪ੍ਰਭ ਇੱਕੋ ਇਕ ਧਾਇ ਅੰਮ੍ਰਿਤ ਨਾਮ ਨਿਧਾਨ ਸੱਚ ਗੁਰਮੁਖ ਪਾਇਆ ਜਾਏ ਵਡਭਾਗੀ ਤੇ ਸੰਤ ਜਨ ਜਿਨ ਮਨ ਉਠਾਇਆਏ ਜਲ ਥਲ ਮਹੀਲ ਰਾਵ ਰਹਿਆ ਦੂਜਾ ਕੋਈ ਨਹੀਂ ਨਾਮ ਧਿਆਈ ਨਾਮ ਉਚਰਾਂ ਨਾਨਕ ਖਸਮ ਰਜਾਈ ਪੌੜੀ ਜਿਸ ਨੂੰ ਤੂੰ ਰਖਵਾਲਾ ਮਾਰੇ ਤਿਸ ਕੌਣ ਜਿਸਨੂੰ ਤੂੰ ਰਖਵਾਲਾ ਜਿਤਾਤ ਨੈ ਭੈਣ ਜਿਸਨੂੰ ਤੇਰਾ ਅੰਗ ਤਿਸ ਮੁਖ ਉਜਲਾ ਜਿਸਨੂੰ ਤੇਰਾ ਅੰਗ ਸੋ ਨਿਰਮਲੀ ਹੋ ਨਿਰਮਲਾ ਜਿਸਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ ਜਿਸਨੂੰ ਤੇਰੀ ਖੁਸ਼ੀ ਤਿੰਨ ਨਉ ਨਿਧ ਪੁੱੰਚੀਐ ਜਿਸਨੂੰ ਤੂੰ ਪ੍ਰਭ ਵੱਲ ਤਿਸ ਕਿਆ ਮੋਹ ਸੰਦਗੀ ਜਿਸਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ ਸਲੋਕ ਮਹੱਲਾ 5ਵਾਂ ਹੋ ਹੋ ਕਿਰਪਾਲ ਸੁਆਮੀ ਮੇਰੇ ਸੰਤਾ ਸੰਗ ਵਿਹਾਵੀ ਤੁਧੋ ਭੁੱਲੇ ਸੇ ਜੰਮ ਜੰਮ ਮਰਦੇ ਤਿਨ ਕਦੇ ਨਾ ਚੁੱਕਣ ਹਾਵੇ ਮਹੱਲਾ 5ਵਾਂ ਸਤਿਗੁਰ ਸਿਮਰੋ ਆਪਣਾ ਕਾਟਿ ਅਵਕਟ ਘਟ ਘਾਟ ਹਰ ਹਰ ਨਾਮ ਜਪੰਤਿਆਂ ਕੋਈ ਨਾ ਬੰਦਾ ਬਾਤ ਪੌੜੀ ਜਿੱਥੈ ਤੂੰ ਸਮਰੱਥ ਜਿੱਥੈ ਕੋਈ ਨਹੀਂ ਉਤੈ ਤੇਰੀ ਰੱਖ ਅਗਨੀ ਉਦਰਵਾਹੀ ਸੁਣ ਕੈ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੇ ਪੌਜਲ ਬਖਮਸਗਾਹ ਗੁਰ ਸ਼ਬਦੀ ਪਾਰ ਪਾਹੇ ਜਿਨਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਏ ਕਾਲਮ ਹੈ ਇਹੋ ਪੁਨ ਗੁਣ ਗੋਵਿੰਦ ਗਾਹੀ ਸਭ ਸੈ ਨੂੰ ਕਿਰਪਾਲ ਸੁਮਾਲੇ ਸਾਇ ਸਾਇ ਮਿਲਥਾ ਕੋਈ ਨਾ ਜਾਏ ਜੇ ਆਵੇ ਤੁਦਿਆਹੀ ਸ਼ਲੋਕ ਮਹੱਲਾ ਪੰਜਵਾਂ ਦੂਜਾ ਤਿਸ ਨਾ ਬੁਝਾਇਓ ਹੋ ਪਾਰ ਬ੍ਰਹਮ ਨਾਮ ਦੇਹੋ ਆਧਾਰ ਅਗਮ ਅਗੋਚਰ ਸਾਹਿਬ ਸਮਰੱਥ ਸੱਚ ਦਾ ਤਾਰ ਤੂੰ ਨਿਹਚਲ ਨਿਰਵੈਰ ਸੱਚ ਸੱਚਾ ਤੁਧ ਦਰਬਾਰ ਕੀਮਤ ਕਹਿਣ ਨਾ ਜਾਈਐ ਅੰਤ ਨਾ ਪਾਰਾਵਾਰ ਪ੍ਰਭ ਛੋੜ ਹੋਰ ਜੇ ਮੰਗਣਾ ਸਭ ਵਿਖਿਆ ਰਸ ਸ਼ਾਹਰ ਸੇ ਸੁਖੀਏ ਸੱਚ ਸਾਹਸੀ ਜਿਨ ਸੱਚਾ ਬਿਵਹਾਰ ਜਿਨ੍ਹਾਂ ਲੱਗੀ ਪ੍ਰੀਤ ਪ੍ਰਭ ਨਾਮ ਸਹਿਜ ਸੁਖ ਸਾਰ ਨਾਨਕ ਇੱਕ ਆਰਾਧੀ ਸੰਤਨ ਰੇਨਾਰ ਮਹੱਲਾ ਪੰਜਵਾਂ ਆਣ ਦੇ ਸੂਖ ਬਿਸਰਾਮ ਨੇਤ ਹਰ ਕਾ ਕੀਰਤਨ ਗਾਏ ਅਵਰ ਸਿਆਲ ਪਛਾੜ ਦੇ ਨਾਨਕ ਉਦਰਸ ਨਾਹੀਂ ਪੌੜੀ ਨਾ ਤੂੰ ਆਵੇਂ ਵਸ ਬਹੁਤ ਕਣਾਵਣੀ ਨਾ ਤੂੰ ਆਵੇਂ ਵਸ ਬੇਦ ਪੜਾਵਣੀ ਨਾ ਤੂੰ ਆਵੇਂ ਵਸ ਤੀਰਥ ਨਾਈਐ ਨਾ ਤੂੰ ਆਵਹਿ ਵਸ ਤਰਤੀ ਧਾਈਐ ਨਾ ਤੂੰ ਆਵਹਿ ਵਸ ਕਿਤੈ ਸਿਆਣ ਪੈ ਨਾ ਤੂੰ ਆਵਹਿ ਵਸ ਬਹੁਤਾ ਦਾਨ ਦੇ ਸਭ ਕੋ ਤੇਰਾ ਵਸ ਅਗਮ ਅਗੋਚਰਾ ਤੂੰ ਭਗਤਾਂ ਕੈ ਵਸ ਭਗਤਾਂ ਤਾਨ ਤੇਰਾ ਸ਼ਲੋਕ ਮਹੱਲਾ ਪੰਜਵਾਂ ਆਪੇ ਵੈਦ ਆਪ ਨਰਾਇਣ ਇਹ ਵੈਦ ਜੀ ਕਾ ਦੁਖ ਲਾਇਣ ਗੁਰ ਕਾ ਸ਼ਬਦ ਅੰਮ੍ਰਿਤ ਰਸ ਖਾਣ ਨਾਨਕ ਜਿਸ ਮਨ ਵੱਸੈ ਤਿਸਕੇ ਸਭ ਦੁਖ ਮਟਾਇਣ ਮਹੱਲਾ ਪੰਜਵਾਂ ਹੁਕਮ ਉਚਲੇ ਹੁਕਮੇ ਰਹਿ ਹੁਕਮੇ ਦੁਖ ਸੁਖ ਸਮ ਕਰ ਸਹਿ ਹੁਕਮੇ ਨਾਮ ਜਪੈ ਦਿਨ ਰਾਤ ਨਾਨਕ ਜਿਸਨੋ ਹੋਵੈ ਦਾਤ ਹੁਕਮ ਮਾਰੇ ਹੁਕਮੇ ਹੀ ਜੀਵੈ ਹੁਕਮੇ ਨਾਨਾ ਵੱਡਾ ਥੀਵੈ ਹੁਕਮੇ ਸੋਗ ਹਰਖ ਆਨੰਦ ਹੁਕਮੇ ਜਪੈ ਨਿਰੋਧਰ ਗੁਰਮੰਨ ਹੁਕਮੇ ਆਵਣ ਜਾਣ ਰਹਾਈ ਨਾਨਕ ਜਾ ਕੋ ਭਗਤੀ ਲਾਈ ਪੌੜੀ ਹਉ ਤਿਸ ਢਾਡੀ ਕੁਰਬਾਨ ਜੇ ਤੇਰਾ ਸੇਵਦਾਰ ਹਉ ਤਿਸ ਢਾਡੀ ਬਨਿਹਾਰ ਜੇ ਗਾਵੇ ਗੁਣ ਉਪਾਰ ਸੋ ਢਾਡੀ ਧਨ ਧਨ ਜਿਸ ਲੋੜੇ ਨਿਰੰਕਾਰ ਸੋ ਢਾਡੀ ਭਾਗਠ ਜਿਸ ਸੱਚਾ ਦਵਾਰ ਬਾਰ ਹੋ ਢਾਡੀ ਤੁਦ ਧਿਆਈ ਕਲਾਣੇ ਦਿਨ ਰਹਿ ਨਾਰ ਮੰਗਾ ਅੰਮ੍ਰਿਤ ਨਾਮ ਨਾ ਆਵੇ ਕਦੇ ਹਾਰ ਕੱਪੜ ਪੂਜਨ ਸੱਚ ਰਹਦਾ ਲਿਵੇ ਧਾਰ ਸੋ ਢਾਡੀ ਗੁਣਵੰਤ ਜਿਸ ਨੂੰ ਪ੍ਰਭ ਪਿਆਰ ਸਲੋਕ ਮਹਲਾ 5 ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰਿ ਕਾ ਨਾਉ ਮਨ ਤਨ ਹਿਰਦੈ ਸਿਮਰ ਹਰ ਆਠ ਪਹਿਰ ਗੁਣ ਗਾਉ ਉਪਦੇਸ਼ ਸੁਣੋ ਤੁਮ ਗੁਰ ਸਿਖੋ ਸੱਚਾ ਇਹ ਸੁਆਵ ਜਨਮ ਪਦਾਰਥ ਸਫਲ ਹੋਏ ਮਨ ਮਹਿ ਲਾਇਓ ਭਾਉ ਸੁਖ ਸਹਜ ਆਨੰਦ ਘਣਾ ਪ੍ਰਭ ਜਪਤਿਆਂ ਦੁਖ ਜਾਏ ਨਾਨਕ ਨਾਮ ਜਪਤ ਸੁਖ ਉਪਜੈ ਦਰਗਾਹਾ ਪਾਈਐ ਖਾਉ ਮਹੱਲਾ ਪੰਜਵਾ ਨਾਨਕ ਨਾਮ ਧਿਆਈਐ ਗੁਰਪੂਰਾ ਮਤ ਦੇ ਭਾਣੈ ਜਪ ਤਪ ਸੰਜਮ ਭਾਣੈ ਹੀ ਕੱਢਲੇ ਭਾਣੈ ਜੂਨ ਪੁਹਾਈਐ ਭਾਣੈ ਬਖਸ਼ ਕਰੇ ਪਾਣਾ ਦੁੱਖ ਸੁਖ ਭੋਗੀ ਐ ਪਾਣਾ ਕਰਮ ਕਰੀ ਪਾਣਾ ਮਿੱਟੀ ਸਾਜਕੈ ਪਾਣਾ ਜੋਤ ਧਰੇ ਪਾਣਾ ਭੋਗ ਪੁਗਾਏ ਦਾ ਪਾਣਾ ਮਨਹਿ ਕਰੀ ਪਾਣਾ ਨਰਕ ਸੁਰਗਿ ਆਉਤਾਰੀ ਪਾਣਾ ਧਰਨ ਪਰਿ ਪਾਣਾ ਹੀ ਜਿਸ ਭਗਤੀ ਲਾਏ ਨਾਨਕ ਵਿਰਨੇ ਪੌੜੀ ਵਡਿਆਈ ਸੱਚੇ ਨਾਮ ਕੀ ਹਉ ਜੀਵਾ ਸੁਣ ਸੁਣੇ ਪਸੂ ਪ੍ਰੇਤ ਅਗਿਆਨ ਉਧਾਰੇ ਇੱਕ ਖਣੇ ਦਿਨ ਸ੍ਰੇਣ ਤੇਰਾ ਨਾਉ ਸਦਾ ਸਦ ਜਾਪੀਐ ਤ੍ਰਿਸ਼ਨਾ ਭੁਖ ਵਿਕਰਾਲ ਨਾਹੀਂ ਤੇਰੇ ਧਰਾਪੀਐ ਰੋਗ ਸੋਗ ਦੁਖ ਵੰਝੈ ਜਿਸ ਨਾਉ ਮਨ ਵੱਸੈ ਤਿਸਹਿ ਪ੍ਰਾਪਤ ਲਾਲ ਜੋ ਗੁਰ ਸ਼ਬਦੀ ਰਸੈ ਖੰਡ ਬ੍ਰਹਮੰਡ ਬੇਅੰਤ ਉਧਾਰਨ ਹਾਰਿਆ ਤੇਰੀ ਸੋਬਾ ਤੁਦ ਸੱਚੇ ਮੇਰੇ ਪਿਆਰਿਆ ਸ਼ਲੋਕ ਮਹੱਲਾ 5 ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ ਰੰਗ ਕਸੁੰਬੈ ਭੁੱਲੀ ਤਉ ਸੱਜਣ ਕੀ ਮੈਂ ਕੀਮ ਨਾ ਪਾਉਂਦੀ ਹਉ ਤੁਦ ਬਿਨ ਅੱਡ ਨਾ ਲਹਿੰਦੀ ਮਹੱਲਾ 5 ਸਾਸਵਰਾਇ ਨਾਨਕ ਜੀਓ ਸਸਰਾਵਾਦੀ ਜੇਠੋ ਪਉ ਪਉਲੂ ਹੈ ਹੱਬੇ ਭਸ ਪਣੇ ਦੇ ਵਤਨ ਜਾਂ ਮੈਂ ਸੱਜਣ ਤੂੰ ਹੈ ਪਉਣੀ ਜਿਸ ਤੋਂ ਉਠਾ ਚਿਤ ਤਿਸ ਦਰਦ ਨਿਵਾਰਨੋ ਜਿਸ ਤੋਂ ਉਠਾ ਚਿਤ ਤਿਸ ਕਦੇ ਨਾ ਹਾਰਨੋ ਜਿਸ ਮਿਲਿਆ ਪੂਰਾ ਗੁਰੂ ਸੋ ਸਰ ਪਰ ਤਾਰਨੋ ਜਿਸਨੋ ਲਾਏ ਸੱਚ ਤਿਸ ਸੱਚ ਸੰਭਾਲਨੋ ਜਿਸੇ ਆਇਆ ਹੱਥ ਨਿਧਾਨ ਸੋ ਰਹਿਆ ਭਾਲਣੋ ਜਿਸਨੋ ਇੱਕੋ ਰੰਗ ਭਗਤ ਸੋ ਜਾਣਣੋ ਉਹ ਸਭਨਾ ਕੀ ਰੇਣ ਬਿਰਹੀ ਚਾਰਨੋ ਸਭ ਤੇਰੇ ਚੋਜ ਵਡਾਨ ਸਭ ਤੇਰਾ ਕਾਰਨੋ ਸ਼ਲੋਕ ਮਹੱਲਾ 5 ਪੁਸਤਤਨੰਦਾ ਨਾਨਕ ਜੀ ਮੈਂ ਹੱਬ ਵੰਜਾਈ ਛੋੜਿਆ ਹੱਬ ਕਿ ਜਤਿਆਗੀ ਹੱਬੇ ਸਾਤ ਕੂੜਾਵੇ ਡਿੱਠੇ ਤਉ ਪੱਲੈ ਕੰਡਾ ਲਾਗੀ ਮਹੱਲਾ ਪੰਜਵਾ ਫਿਰਦੀ ਫਿਰਦੀ ਨਾਨਕ ਜੀਓ ਹਉ ਫਾਵੀ ਥੀ ਬਹੁਤ ਦਸਾਵਰ ਪੰਦਾ ਤਾ ਹਉ ਸੁਖ ਸੁਖਾਲੀ ਸੁੱਤੀ ਜਾ ਗੁਰ ਮਿਲ ਸੱਜਣ ਮੈਂ ਲੱਗਾ ਪੌੜੀ ਸਭੇ ਦੁੱਖ ਸੰਤਾਪ ਜਤ ਦੋ ਭੁੱਲੀ ਐ ਜੇ ਕੀ ਚਲਨ ਲਖੇ ਹਪਾਵ ਤਾ ਕਹੀਂ ਨਾ ਖੁੱਲੀ ਐ ਜਿਸਨੋ ਵਿਸਰੈ ਨਾਉ ਸੋ ਨਿਰਤਨ ਕਾਂਢੀ ਐ ਜਿਸਨੋ ਵਿਸਰੈ ਨਾਉ ਸੋ ਜੋਨੀ ਹਾਂਢੀ ਐ ਜਿਸ ਖਸਮ ਨਾ ਆਵੇ ਚੇਤਾ ਤਿਸ ਜਮ ਦੰਡ ਦੇ ਜਿਸ ਖਸਮ ਨਾ ਆਵੀ ਚੇਤਾ ਰੋਗੀ ਸੇ ਗਣੇ ਜਿਸ ਖਸਮ ਨਾ ਆਵੀ ਚਿਤ ਸੋ ਕਰੋ ਅਹੰਕਾਰਿਆ ਸੋਈ ਦੁਹੇਲਾ ਜੱਗ ਜਿਨ ਨਾਉ ਵਿਸਾਰਿਆ ਸਦੂਕ ਮਹੱਲਾ ਪੰਜਵਾ ਟੈਂਡੀ ਬੰਦਿਸ਼ ਮੈਂ ਕੋਈ ਨਾ ਡਿਠਾ ਤੂੰ ਨਾਨਕ ਮਨ ਭਾਣਾ ਕੋਲ ਕਮਾਈ ਤਿਸ ਮਿੱਤਰ ਵਿਚੋਲੇ ਜੈ ਮਿਲਕੰਤ ਪਛਾਣਾ ਮਹੱਲਾ ਪੰਜਵਾ ਪਾਵ ਸੁਹਾਵੀ ਜਾਂ ਤਉ ਧਿਰ ਜੁਲ ਦੇ ਸੀਸ ਸੁਹਾਵਾ ਚਰਣੀ ਮੁਖ ਸੁਹਾਵਾ ਜਾਂ ਤਉ ਜਸ ਗਾਵੇ ਜਿਉ ਪਿਆ ਤਉ ਸਰਣੀ ਪੌੜੀ ਮਿਲਨਾਰੀ ਸਤਸੰਗ ਮੰਗਲ ਗਾਵੀਆ ਘਰ ਕਾ ਹੁਆ ਬੰਧਾਨ ਬਹੁੜ ਲਾ ਧਾਵੀਆ ਵਿਨਠੀ ਦੁਰਮਤ ਦੁਰਤ ਸੋਏ ਕੂੜਾ ਵੀਆ ਸੀਲਵੰਤ ਪ੍ਰਧਾਨ ਹਿਰਦੈ ਸਚਾ ਵੀਆ ਅੰਤਰ ਬਾਹਰ ਇੱਕ ਇੱਕ ਰੀਤਾ ਵੀਆ ਮਨ ਦਰਸ਼ਨ ਕੀ ਪਿਆਸ ਚਰਨ ਦਸਾ ਵੀਆ ਸੋਭਾ ਬਣੀ ਸ਼ਿੰਗਾਰ ਖਸਮ ਜਾਂ 라ਵੀਆ ਮਿਲਿਆ ਆਏ ਸੰਜੋਗ ਜਾ ਤਿਸ ਭਾਵੀਆ ਸ਼ਲੋਕ ਮਹੱਲਾ 5 ਹਉ ਗੁਣ ਤੇ ਦੇ ਨਾਨਕ ਜੀਉ ਮੈਂ ਕੋਥੀਏ ਮੈਂ ਨਿਰਗੁਣ ਤੇ ਕਿਆ ਹੋਵੇ ਤਉ ਜੀਵਣ ਦਾ ਤਾਰਨਾ ਕੋਈ ਜਾਚਕ ਸਦਾ ਜਾਚੋ ਐ ਮਹੱਲਾ 5 ਦੇਹ ਸਜੰਦੜੀ ਊਣ ਮਚੂਣਾ ਗੁਰ ਸੱਜਣ ਜੀਉ ਤਰਾਇਆ ਹਬੇ ਸੁਖ ਸੁਹੇਲੜਾ ਸੁਤਾ ਜਿੱਤਾ ਜਗ ਸਬਾਇਆ ਪੌੜੀ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹਾ ਪਾਤਸ਼ਾਹ નિਹਚਲ ਚੌਰ ਛਤ ਜੋ ਭਾਵੈ ਪਾਰ ਬ੍ਰਹਮ ਸੋਈ ਸਚ ਨਿਆਉ ਜੇ ਭਾਵੈ ਪਾਰ ਬ੍ਰਹਮ ਨਥਾਵੇਂ ਮਿਲੇ ਥਾਉ ਜੋ ਕੀਨੀ ਕਰਤਾਰ ਸਾਈ ਭਲੀ ਗੱਲ ਜਿੰਨੀ ਪਛਾਤਾ ਖਸਮ ਸੇ ਦਰਗਾਹ ਵਾਲ ਸਹੀ ਤੇਰਾ ਫੁਰਮਾਨ ਕਿਨੈ ਨਾ ਫੇਰੀਐ ਕਾਰਨ ਕਰਨ ਕਰੀਮ ਕੁਦਰਤ ਤੇਰੀ ਐ ਸ਼ਲੋਕ ਮਹੱਲਾ 5 ਸੋਏ ਸੁਲੰਦੜੀ ਮੇਰਾ ਤਨ ਮਨ ਮੋਲਾ ਨਾਮ ਜਪੰਦੜੀ ਲਾਲੀ ਪੰਧ ਜਲੰਦੜੀ ਮੇਰਾ ਅੰਦਰ ਖੰਡਾ ਗੁਰਦਰਸ਼ਨ ਦੇਖ ਨਿਹਾਲੀ ਮਹੱਲਾ ਪੰਜਵਾਂ ਹਟ ਮੰਝਾ ਹੂ ਮਹਿਮਾਨਕ ਲੱਦਾ ਮੁੱਲ ਨਾ ਕਿੱਦਾ ਮੈਂ ਕੂ ਸਤਗੁਰ ਦਿੱਤਾ ਪੁੰਡ ਵਝਾਈ ਥੀ ਆ ਥਤਾ ਜਨਮ ਪਦਾਰਥ ਨਾਨਕ ਜਿੱਤਾ ਪੌੜੀ ਜਿਸ ਕਾ ਮਸਤਕ ਕਰਮ ਹੋਏ ਸੋ ਸੇਵਾ ਲਾਗਾ ਜਿਸ ਗੁਰ ਮਿਲ ਕਮਲ ਪਰਗਾਸਿਆ ਸੁਹਣ ਦਿਨ ਜਾਗਾ ਲੱਗਾ ਰੰਗ ਚਰਨਾਰ ਬਿੰਦ ਸਭ ਭ੍ਰਮ ਪਾਉ ਭਾਗਾ ਆਤਮ ਜਿੱਤਾ ਗੁਰਮਤੀ ਆਗੰਜਿਤ ਪਾਗਾ ਜਿਸਹਿ ਤੇ ਆਇਆ ਪਾਰ ਬ੍ਰਮ ਸੋ ਕਲ ਮਹਿ ਤਾਗਾ ਸਾਧੂ ਸੰਗਤ ਨਿਰਮਲ ਹਾ ਅਠ ਸੱਤ ਮਜਨਾਗਾ ਜਿਸ ਪ੍ਰਭ ਮਿਲਿਆ ਆਪਣਾ ਸੋ ਪੁਰਖ ਸੁਭਾਗਾ ਨਾਨਕ ਤਿਸ ਬਲਿਹਾਰਣ ਜਿਸ ਏਵਡ ਭਾਗਾ ਸ਼ਲੋਕ ਮਹੱਲਾ ਪੰਜਵ